ਆ ਇਹਦੀ ਗੱਲ ਕਰਦੇ ਸੀ ਕਿ ਬਹੁਤ ਬੰਦਿਆਂ ਦੇ ਕਮੈਂਟ ਆਏ ਵੀ ਸਾਨੂੰ ਇਹਦੀ ਵੀਡੀਓ ਬਣਾ ਕੇ ਤੇ ਪਾਓ। ਇਹ ਬਾਈ ਜੀ ਆਹ ਸਿਸਟਮ ਆਪਾਂ ਲਾਇਆ, ਇਹ ਪੱਖੇ ਵਾਲੇ ਬੈਰਿੰਗ ਆ, ਜਿਹੜੇ ਛੁਰੀਆਂ ਵਾਲੇ ਪੱਖੇ ਹੁੰਦੇ ਸੀ। ਹਾਂਜੀ, ਤੇ ਮਿੱਤਰੋ ਕੀ ਹਾਲ ਚਾਲ ਆ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਤੇ ਕੱਲ ਆਪਾਂ ਕਮੈਨ ਨੂੰ ਗੇੜਾ ਪਾਤਾ ਸੀਗਾ ਤੇ ਅੱਜ ਆਪਾਂ ਲੱਗੇ ਹੋਏ ਆ ਦੂਜੀ ਕਮੈਨ ਨੂੰ। ਤੇ ਇੱਕ ਆਪਾਂ ਤੁਹਾਨੂੰ ਅੱਜ ਦੱਸਾਂਗੇ ਉਹ ਜਿਹੜਾ ਆਪਾਂ ਜੁਗਾੜ ਜਿਹਾ ਲਾਇਆ ਸੀਗਾ ਸਟਿੱਪ ਨੂੰ ਬੈਰਿੰਗਾਂ ਵਾਲਾ, ਤੇ ਉਹਦੇ ਬਾਰੇ ਦੱਸਾਂਗੇ। ਉਹ ਕਾਫੀ ਕਮੈਂਟ ਆਏ ਆ ਵੀਡੀਓਸ ਦੇ, ਇੱਕ ਬਾਈ ਤਾਂ ਹਰੇਕ ਵੀਡੀਓ ਤੇ ਕਰਦਾ ਸੀ ਕਮੈਂਟ ਕਿ ਆਪਾਂ ਨੂੰ ਉਹ ਕਟਰ ਵਾਲਾ ਜੁਗਾੜ ਜਿਹਾ ਦੱਸੋ, ਤੇ ਉਹਦੇ ਬਾਰੇ ਆਪਾਂ ਅੱਜ ਦੱਸਾਂਗੇ ਕੀ ਫਾਇਦਾ ਕੀ ਨੁਕਸਾਨ ਆ ਉਹਦਾ। ਤੇ ਬਾਕੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਤੇ ਚਲੋ ਆਪਾਂ ਚੱਲਦੇ ਆਂ ਕਮੈਨਾਂ ਦੇ ਕੋਲੇ। ਹਾਂਜੀ, ਤੇ ਮਿੱਤਰੋ ਆਪਾਂ ਲੱਗੇ ਹੋਏ ਆ ਇਸ ਕੰਬਾਈਨ ਨੂੰ, ਐਲੀਵੇਟਰ ਇਹਦਾ ਦਿੱਤਾ ਲਾ ਤੇ ਬੈਰਿੰਗ ਬੁਰਿੰਗ ਖੋਲਦੇ ਪਏ ਆ, ਕਰੋ ਚੈੱਕ। ਤੇ ਗੈਡਰਮ ਦੀ ਛੀਆਂ ਵਾਲਾ ਨਾ ਇਹਦਾ ਪਹਿਲੂ ਛੇ ਪਹਿਲੂ ਹੈ ਹੈਂ। ਆਪਾਂ ਨੇ ਇਸ ਮਸ਼ੀਨ ਦਾ ਗੈਡਰਮ ਨਿਕਲਿਆ ਜੀ ਛੇ ਪਹਿਲੂ, ਤੇ ਦੱਸਿਆ ਜੇ ਕਮੈਂਟ ਕਰਕੇ ਵੀ ਆਪਾਂ ਨੂੰ ਚਾਰਾਂ ਵਾਲਾ ਸਹੀ ਰਹੂਗਾ, ਕਿਉਂਕਿ ਵਿਸ਼ਾਲ ਨੂੰ ਚਾਰਾਂ ਵਾਲਾ ਆਉਂਦਾ। ਤੇ ਦੇਖਦੇ ਆ ਕੀ ਬਣਦਾ। ਆਪਾਂ ਖੋਲਦੇ ਪਏ ਆ, ਇੱਕ ਥੋੜੀ ਜਿਹੀ ਸ਼ਾਫਟ ਦੀ ਸੀਟ ਡਾਊਨ ਆ, ਉਹ ਸੀਟ ਕਰਾਵਾਂਗੇ ਸੈੱਟ। ਤੇ ਇੱਕ ਆ ਚੂੜੀ ਪਵਾਉਣੀ ਆ, ਚੂੜੀ ਸਲਿੱਪ ਆ। ਤੇ ਬਾਕੀ ਹੋਰ ਵੇਹਨੇ ਇਹਦਾ ਕੀ ਕੰਮ ਨਿਕਲਦਾ। ਲੱਗੇ ਹੋਏ ਆ, ਫਿਰ ਕਰਦੇ ਆ ਆਪਾਂ। ਕਿੰਨੇ ਸਪੇਸਰ ਨਿਕਲੇ ਆ?
ਲਾਟਰੀ ਨਿਕਲਦੀ ਪਈ।
ਲਾਟਰੀ ਨਿਕਲਣੀ ਹੈ।
ਇਹ ਦੋ।
ਇੱਥੇ ਆ ਇਹਦੇ ਤੇ ਟੰਗੀ ਆਓ। ਤੇ ਬਾਕੀ ਦੱਸਿਓ ਵੀ ਕੰਮ ਕਿੱਥੇ ਕਿੱਥੇ ਚੱਲ ਪਿਆ। ਤੇ ਆਪਾਂ ਆ ਇਹਦੀ ਗੱਲ ਕਰਦੇ ਸੀ ਕਿ ਬਹੁਤ ਬੰਦਿਆਂ ਦੇ ਕਮੈਂਟ ਆਏ ਵੀ ਸਾਨੂੰ ਇਹਦੀ ਵੀਡੀਓ ਬਣਾ ਕੇ ਤੇ ਪਾਓ। ਇਹ ਬਾਈ ਜੀ ਆਹ ਸਿਸਟਮ ਆਪਾਂ ਲਾਇਆ, ਇਹ ਪੱਖੇ ਵਾਲੇ ਬੈਰਿੰਗ ਆ, ਜਿਹੜੇ ਛੁਰੀਆਂ ਵਾਲੇ ਪੱਖੇ ਹੁੰਦੇ ਸੀ ਪਹਿਲਾਂ ਉਹਦੇ ਬੈਰਿੰਗ ਆ, ਜਾਂ ਐਂਟਰ ਦੀ ਸੀਟ ਵਾਲੇ ਪੈ ਜਾਂਦੇ ਆ ਜਿਹੜੇ ਸੀਟ ਨੂੰ ਬੈਰਿੰਗ ਆਉਂਦੇ ਹੁੰਦੇ ਸੀ। ਇਹ ਕੁੱਜਾ ਆਪਾਂ ਬਣਾਇਆ ਏ, ਇਹਦੇ ਵਿੱਚ ਵਿੱਚ ਬੈਰਿੰਗ ਚੱਲਦੇ ਆ, ਠੀਕ ਆ। ਇਹ ਤਾਂ ਠਾਂ ਨਹੀਂ ਸਟੈਪ ਨੂੰ ਆਉਂਦੇ ਹੁੰਦੇ, ਐਨ ਪੂਰੀ ਸੈਂਟਰ 'ਚ ਚੱਲਦੀ ਆ ਸਟੈਪ ਆ, ਤੁਸੀਂ ਵੇਖ ਸਕਦੇ ਜੇ। ਤੇ ਨਾ ਫਿੰਗਰਾਂ ਜ਼ਿਆਦੀਆਂ ਖਾਊ ਇੱਥੋਂ, ਨਾ ਕੋਈ ਫਿੰਗਰ ਤੋੜੂ, ਨਾ ਕੋਈ ਹੈੱਡ ਤੋੜੂ। ਅੱਗੇ ਆਪਣੇ ਟੁੱਟਾ ਹੈੱਡ ਚੱਲਦਾ ਰਿਹਾ ਦੋ ਨਟਾਂ ਤੇ ਹੀ, ਉਹ ਹੈੱਡ ਪੂਰਾ ਟੁੱਟਾ ਹੀ, ਥੱਲੋਂ ਸਟੈਪ ਦੇ ਆਸਰੇ ਚੱਲੀ ਗਿਆ ਪਤਾ ਹੀ ਨਹੀਂ ਕਿੰਨੇ ਕੁ ਸੀਜ਼ਨ। ਉਹ ਸਟੈਪ ਵਿੱਚ ਪਈ ਆ, ਹੁਣ ਉਹਦੇ ਬਰੇ ਬਲੇਡ ਖਰਾਬ ਹੋ ਗਏ ਸੀ, ਤਾਂ ਕਰਕੇ ਆ ਨਵੀਂ ਬਲੇਡਾਂ ਵਾਲੀ ਪਾਤੀ ਸੀ। ਤੇ ਬਾਕੀ ਇੱਕ ਦੋ ਫਿੰਗਰਾਂ ਹਜੇ ਹੈਗੀਆਂ ਨੇ ਟੈਟ, ਉਹ ਆਪਾਂ ਸੈੱਟ ਕਰਨੀਆਂ ਨੇ, ਤੇ ਫਿਰ ਜਦੋਂ ਗੇੜਾ ਗੂੜਾ ਪੈ ਗਿਆ ਐਨ ਸੈੱਟ ਹੋ ਜਾਣਾ ਸਾਰਾ ਇਹ। ਉਵੇਂ ਗਿੜਦਾ ਹੱਥ ਨਾਲ, ਆ ਵੇਖ ਸਕਦੇ ਜੀ ਤੁਸੀਂ। ਥੋੜੀ ਜੀ ਇੱਕ ਫਿੰਗਰ ਹੈਗੀ ਆ ਉਹ ਢਿੱਲੀ, ਪਤਾ ਨਹੀਂ ਇੰਨਾ ਕੀਤੀ ਹੋਈ ਆ। ਤੇ ਆਹ ਸਿਸਟਮ ਆ ਸਾਰਾ। ਆਹ ਦੋ ਆਪਾਂ ਇੱਕ ਤੇਰਾਂ ਦਾ ਨਟ ਪਾ ਕੇ ਇੱਧਰੋਂ ਕੱਸਤਾ ਤੇ ਇੱਕ ਅਗਲੇ ਬੰਨੇ ਨਟ ਪਾ ਕੇ, ਤੇ ਆਹ ਆਪਾਂ ਚੱਪੂ ਇਸ ਤਰੀਕੇ ਨਾਲ ਬਣਾਇਆ। ਵੇਖ ਸਕਦੇ ਜੀ ਤੁਸੀਂ, ਪੂਰੀ ਅਲਾਈਨਮੈਂਟ ਇਹਦੀ ਸੈੱਟ ਕੀਤੀ ਆ। ਤੇ ਇਹਦੇ ਨਾਲ ਬਹੁਤ ਹੀ ਫਾਇਦਾ। ਕਈ ਇੱਥੇ ਟੋਕਾ ਲਾ ਦਿੰਦੇ ਆ, ਟੋਕਾ ਫਿਰ ਘਸ ਜਾਂਦਾ, ਹਰੇਕ ਸੀਜ਼ਨ ਬਦਲਣਾ ਪੈਂਦਾ। ਤੇ ਆਹ ਚੀਜ਼ ਦਾ ਕਾਫੀ ਫਾਇਦਾ ਆਪਾਂ ਨੂੰ। ਇਹ ਕਟਰ ਹੈਗਾ ਏ ਆਪਣਾ ਉਸ ਮਸ਼ੀਨ ਦਾ, ਤੇ ਇਹਦਾ ਐਸ ਮਸ਼ੀਨ ਦਾ ਕਟਰ ਹੈਗਾ ਆ ਜਿਹੜਾ, ਇਹਦੇ ਦਾ ਸਿੱਧਾ ਹੀ ਆ ਜਗਾੜ। ਇਹ ਆਪਾਂ ਜਿਹੜੀ ਪਿਛਲੇ ਸੀਜ਼ਨ ਲਿਆਂਦੀ ਆਵੇ, ਇਹਨਾਂ ਦੇ ਇੱਥੇ ਫਿੰਗਰ ਕੱਸੀ ਹੋਈ, ਤੇ ਆ ਫਿੰਗਰ ਤੁਸੀਂ ਆਪੇ ਵੇਖ ਲਓ ਖੁੱਲੀ ਪਾਈ ਕਿਸੇ ਨੇ, ਕਿੰਨੀ ਉੱਡੀ ਪਈ ਆ। ਇਹ ਫਿਰ ਪੰਗਾ ਰਹਿੰਦਾ। ਤੇ ਜੇ ਕਿਸੇ ਨੇ ਆ ਬੈਰਿੰਗ ਪਾਉਣੇ ਆ ਬਾਈ, ਨਾ ਇਹਨਾਂ ਨੂੰ ਤੇਲ ਪਾਇਆ ਜੇ, ਨਾ ਗਰੀਸ ਪਾਇਆ ਜੇ, ਸੁੱਕੇ ਚੱਲਣ ਦਿਆ ਜੇ ਤੇ ਫਿਰ ਨਹੀਂ ਟੁੱਟਦੇ। ਜੇ ਤੇਲ ਪਾਇਆ ਜਾਂ ਗਰੀਸ ਲਾਓਗੇ ਇਹ ਟੁੱਟ ਜਾਇਆ ਕਰਨੇ ਆ। ਤੇ ਇਹ ਦੋ ਸੀਜ਼ਨ ਹੋ ਗਏ ਆ ਪੁਰਾਣੇ ਬੈਰਿੰਗ ਹੀ ਨੇ, ਕੋਈ ਆਪਾਂ ਨਵੇਂ ਨਹੀਂ ਪਾਏ। ਤੇ
ਤੂੜੀ ਜਿਆਦੀ ਬਣਾਉਂਦਾ ਰਿਹਾ ਈ। ਇਹ ਵੀ ਤਜਰਬਾ ਵੇਖ ਲਓ।
ਕਹਿੰਦਾ
ਆਹ ਗੈਡਰਮ ਤੂੜੀ ਬਣਾਉਂਦਾ ਰਿਹਾ।
ਇਹ ਨਿੱਕੀ ਨਿੱਕੀ ਚਾਲ ਖਿੱਚਦਾ ਨਾ, ਉਹ ਜਿਹੜਾ ਵੱਡਾ ਉਹ ਫਾਂਡਾ ਬੜਾ ਮਾਰਦਾ।
ਮਾਰਾ ਸਾਰੇ ਟਾਵਾ ਕਰ ਖਿਲਾ ਦਿੰਦਾ।
ਹੈਂ, ਸਟਾਪ ਆ ਕਰਨੀ ਨਹੀਂ ਯਾਰ, ਚਾਰਾਂ ਵਾਲੇ ਦਾ ਫਰਕ ਹੈਗਾ ਏ। ਉਹ ਕਲਾਸ਼ ਦੇ ਸੀ ਨਾ, ਉਹ ਅੱਠਾਂ ਤੇ ਛੇਆਂ ਵਾਲਾ ਫਰਕ ਪਾਉਂਦਾ ਸੀਗਾ। ਉਹ ਰਾਲੀਆ ਮਾਲ ਨਹੀਂ ਸੀ ਖੇਡਦਾ ਹੁੰਦਾ, ਉਹਦੇ ਚੱਕਰ ਫਿਰ ਜ਼ਿਆਦੇ ਸੀ ਨਾ। ਇਹ ਇਹ ਉਹ ਹਿਸਾਬ ਹੈ ਜਿਵੇਂ ਮੂੰਹ ਤੇ ਨਿੱਕੀ ਨਿੱਕੀ ਚਪੇਟ ਵੱਜਦੀ ਹੈ ਜੇ ਜ਼ਿਆਦੀਆਂ ਮਾਰਾਂਗੇ, ਜੇ ਕਜਾ ਆਉਣੀ ਉੱਤੋਂ ਰੱਖ ਕੇ ਲੱਫੜ ਪੈਣਾ, ਉਹ ਹਿਸਾਬ ਬਣਦਾ ਇਹਦਾ ਵੀ।
ਉਹ ਜਾਂਦਾ ਹੀ ਪਰਾਂ।
ਕੀ ਚੀਜ਼ ਹੈ? ਚੂਹਾ ਆ। ਉਦਣ ਖੁੱਲੀ ਹੁੰਦੀ ਮਸ਼ੀਨ ਆ ਵੀ ਚੰਗੀ ਤਰ੍ਹਾਂ ਧੁੱਪ ਜਾਣੀ ਸੀ, ਗੰਦ ਅਜੇ ਨਿਕਲੀ ਜਾਂਦਾ। ਇੱਕ ਆ ਕਿਸੇ ਨੇ ਪਹਿਲਾਂ ਆ ਇੱਥੋਂ ਇਹ ਇੱਕ ਐਲੀਵੇਟਰ ਇੱਧਰੋਂ ਚੱਲਦਾ ਕੀਤਾ, ਇੱਕ ਉੱਧਰੋਂ। ਇਹ ਵੀ ਆਪਾਂ ਜੇ ਟਾਈਮ ਰਿਹਾ ਤਾਂ ਆਪਾਂ ਉਹਦੇ ਵਾਂਗੂ ਜਿਵੇਂ ਵਿਸ਼ਾਲ ਦੇ ਚੈਨਾਂ ਆਉਂਦੀਆਂ ਨੇ ਇੱਥੇ, ਇੱਕ ਬੈਲਟ ਤੋਂ ਚੱਲਦੇ ਕਰਾਂਗੇ, ਕਿਉਂਕਿ ਆਹ ਬੈਲਟ ਬਾਹਲੀ ਟਾਇਟ ਚੜ੍ਹਦੀ ਆ, ਬੈਰਿੰਗ ਢਿੱਲਾ ਹੋਇਆ ਪਿਆ ਇੰਨੀ ਟਾਇਟ ਚੜਾ ਚੜਾ ਕੇ। ਆਹ ਵੇਖੋ ਕਿੰਨੀ ਹਿਲਦੀ, ਤੇ ਆਹ ਪੁਲੀ ਵੀ ਤਿੜਕੀ ਪਈ ਆ। ਇਹ ਆਪਾਂ ਕੱਢ ਦੇਣਾ ਜੁਗਾੜ ਉਹਦੇ ਵਾਂਗੂ, ਜਿਵੇਂ ਆਹ ਚੈਨਾਂ ਨੇ ਨਾ, ਇਹ ਇਹਦੇ ਆਵੇ ਇਹਦੇ ਵਾਂਗੂ ਆਪਾਂ ਕਰ ਦੇਣੀ ਆ।
ਤੇ ਉਹ ਚੀਜ਼ ਵਧੀਆ। ਹੁਣ ਇੱਕ ਐਲੀਵੇਟਰ ਚੋਕ ਹੋ ਜਾਵੇ ਤਾਂ ਪਤਾ ਨਹੀਂ ਲੱਗਦਾਗਾ, ਤੇ ਜੇ ਹੁਣ ਇਹਦਾ ਕੋਈ ਚੋਕ ਹੋਊਗਾ ਤੇ ਦੋਵੇਂ ਖਲੋ ਜਾਂਦੇ, ਡਰਾਈਵਰ ਨੂੰ ਪਤਾ ਲੱਗ ਜਾਂਦਾ, ਨਾਲੇ ਮਾਲ ਦੀ ਖਚਾਈ ਇੱਕੋ ਜਿਹੀ ਹੋ ਜਾਂਦੀ ਆ। ਤੇ ਇਹ ਚੀ ਉਹ ਚੀਜ਼ ਵਧੀਆ ਚੈਨਾ ਵਾਲੀ ਆ, ਨਹੀਂ ਆਪਾਂ ਨੂੰ ਫੱਬੀ। ਤੇ ਇਹ ਆਪਾਂ ਵੇਖਾਂਗੇ, ਟਾਈਮ ਹੋਇਆ ਵਾ ਕੱਢ ਦਿਆਂਗੇ। ਤੇ ਬਾਕੀ ਦੱਸਿਓ ਵੀ ਆਪਦੇ ਆਪਦੇ ਏਰੀਏ 'ਚ ਕਿੱਥੇ ਕਿੱਥੇ ਕੰਮ ਆ ਚੱਲ ਪਿਆ ਤੇ ਕਿੰਨੀ ਕਿੰਨੇ ਦਿਨਾਂ ਨੂੰ ਚੱਲਣਾ। ਆਪਣੇ ਤਾਂ ਜੇ ਵੇਖ ਸਕਦੇ ਤੁਸੀਂ ਕਣਕਾਂ ਹਰੀਆਂ ਨੇ,
ਹੈਂ?
ਤੇ ਆਪਣੇ ਤਾਂ ਜੇ ਲੇਟ ਹੀ ਚੱਲਣਾ ਕੰਮ,
ਕਿਹੜੇ ਚੈਨਲ?
ਜਿਹੜਾ ਕਿਤੇ ਨੂੰ ਜਾਣਾ ਤੋਂ
ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਪੈ ਜਾਣਾ ਅਜੇ।
ਇੱਧਰ ਵੀ ਨਾ ਹੁਣ ਨਟਾਂ ਵਾਲੀ ਏ। ਏ
ਬਾਕੀ ਆਪਾਂ ਆਸੇ ਪਾਸੇ ਵੇਖਾਂਗੇ, ਜਿੱਥੇ ਕੋਈ ਪੰਜ ਛੇ ਦਿਨ ਪਹਿਲਾਂ ਲੱਗਦੇ ਹੋਏ ਲਾਵਾਂਗੇ।
ਲੱਗੇ ਨੇ।
ਪਰਲੀ ਨਾਰ ਨੂੰ ਲੱਗੇ ਯਾਰ।
ਹਾਂਜੀ, ਤੇ ਮਿੱਤਰੋ ਆਪਣਾ ਆਹ ਸ਼ਾਫਟ ਦਾ ਬੈਰਿੰਗ ਬੁਰਿੰਗ ਪਾਏ ਆ ਪਰਲੇ ਪਾਸਿਓਂ ਨਵੇਂ, ਤੇ ਖੋਲ ਕੇ ਗਰੀਸ ਗਰੂਸ ਕੀਤੇ ਆ। ਆ ਬੈਰਿੰਗ ਨਿਕਲਿਆ ਵਿੱਚੋਂ, ਸਾਈਜ਼ ਛੇ ਦਾ, ਬਾਹਰੋਂ ਸੱਤ ਦਾ ਏ। ਤੇ ਆਪਾਂ ਹੁਣ ਛੇ ਦੀ ਵੈਰਾਈਟੀ ਸਣੇ ਪਾ ਦਿੱਤਾ। ਤੇ ਬਾਕੀ ਆਪਾਂ ਗੈਡਰਮ ਕੱਢ ਦਿੱਤਾ, ਉਹ ਪਿਆ ਛੇ ਪਹਿਲੂ, ਤੇ ਵੇਖਦੇ ਹੁਣ ਚਾਰ ਪਹਿਲੂ ਪਾਵਾਂਗੇ।
ਉਹ ਮੈਂ ਤਾਂ ਚੰਦ ਜਿਹਾ ਤਾਂ ਕੀਤਾ।
ਤੇ ਲਿਆ ਖੁੱਲ ਗਈ ਆ।
ਚਾਬੀਆਂ ਤੁਹਾਡੇ ਕੋਲੇ ਨੇ ਸਤਾਰਾਂ ਦੀਆਂ।
ਤੇ ਆ ਆਪਾਂ ਆਰਡਰ ਕਰਦੇ ਆ ਗਰੀਸ ਕੱਢ ਕੇ ਬੈਰਿੰਗ।
ਕਿੰਨੇ ਦੀ? ਸਤਾਰਾਂ ਦੀ ਲੱਗ ਇੱਕੋ ਚਾਬੀ ਆ ਦੋਨਾਂ ਦੀ।
ਸੰਨੀ। ਚਲੋ ਮਿਲਦੇ ਆ ਗਰੀਸ ਕਰਕੇ, ਫਿਰ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਹੈ ਉਹ ਨੀਚੇ ਕੱਢਿਆ ਯਾਰ। ਕਿਹੜੇ ਨੂੰ? ਇਹਨੂੰ ਗੰਦ ਗੁੰਦ ਲਾਓ, ਜੈਟ ਨਾ ਪਟੀਚਾ।
ਹਾਂ ਨਾ।
ਮੈਨੂੰ ਮੇਰਾ ਖੜਾ ਪਰ ਕੀਤਾ ਕੀ ਸੀ ਜੋ ਤੂੰ ਪੱਟੀ ਸੀ।
ਹਾਂ ਕਾ ਉਧਰ ਇੱਕ ਸਾਈਡ ਪਰ ਲੈ ਕੇ ਲੈ ਕੇ ਦੂਜੇ ਪਾਸੇ ਮਾੜਾ ਹੁੰਦਾ।
ਇੱਕ ਹੱਥ ਨਾਲ
ਤੂੰ ਫੋਨ ਨਾ ਤੋੜਨੀ।
ਉਹਨੇ ਫੋਨ ਰੱਖਿਆ ਵੀ ਗੇਅਰ ਤੇ ਆ।
ਨਹੀਂ ਜਾਣਾ ਤੇ ਚਲਾ ਜਾ ਨਾਲ।